ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ Dhiman CSC Cafe channel ਦੇ ਵਿੱਚ। ਸੋ ਅੱਜ ਦੀ ਵੀਡੀਓ ਬਈ ਆਪਾਂ ਤੁਹਾਡੇ ਲਈ ਇੱਕ POST ਦੇ ਰਿਲੇਟਡ ਲੈ ਕੇ ਆਏ ਹਾਂ, ਜੋ ਕਿ ਬਈ ਇੰਡੀਅਨ ਡਾਕ ਵਿਭਾਗ ਦੇ ਵਿੱਚ ਪੋਸਟਾਂ ਨੇ। ਤੇ ਜਿਵੇਂ ਕਿ ਬਈ ਤੁਸੀਂ ਸਾਰੇ ਜਾਣਦੇ ਹੋ, ਪਹਿਲਾਂ ਡਾਕਖਾਨੇ ਦੇ ਵਿੱਚ ਆਪਾਂ ਪੋਸਟਾਂ ਬਿਨਾਂ ਪੇਪਰ ਤੋਂ 10ਵੀਂ ਬੇਸ ਤੇ ਭਰਦੇ ਹੁੰਦੇ, ਤੇ ਹੁਣ ਬਈ ਜਿਹੜੀ ਇਹ ਵਾਲੀ POST ਹੈ, ਇਹ ਗ੍ਰੈਜੂਏਸ਼ਨ ਕਿਸੇ ਵੀ ਪ੍ਰਕਾਰ ਦੀ ਤੁਸੀਂ ਡਿਗਰੀ ਕਰੀ ਹੈ, BA ਕਰੀ ਹੈ, BBA ਕਰੀ ਹੈ ਜਾਂ BSc ਕਰੀ ਹੈ, ਠੀਕ ਹੈ, ਤਾਂ ਉਸ ਦੇ ਬਈ ਨੰਬਰਾਂ ਦੇ ਆਧਾਰ ਦੇ ਉੱਤੇ ਤੁਹਾਡੀ ਇਹ POST ਰਹਿਣ ਵਾਲੀ ਹੈ। ਕੋਈ ਇਹਦਾ ਪੇਪਰ ਨਹੀਂ ਹੋਣਾ, ਸਿੱਧੀ ਬਿਨਾਂ ਪੇਪਰ ਤੋਂ ਨੰਬਰਾਂ ਦੇ ਬੇਸ ਦੇ ਉੱਤੇ, ਪਰਸੈਂਟੇਜ ਦੇ ਉੱਤੇ ਇਹ ਭਰਤੀ ਹੋਣ ਵਾਲੀ ਹੈ ਬਈ। ਤੇ ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ ਬਈ, ਇੰਡੀਅਨ ਪੋਸਟ ਪੇਮੈਂਟ ਬੈਂਕ ਦੀਆਂ ਇਹ ਪੋਸਟਾਂ ਨੇ ਤੇ 348 ਗ੍ਰਾਮੀਣ DAK SEVAK ਕਾਰਜਕਾਰੀ ਅਹੁਦਿਆਂ ਦੀ ਭਰਤੀ ਲਈ ਇਹ ਕਹਿੰਦਾ ਨੋਟੀਫਿਕੇਸ਼ਨ ਹੈ ਜਿਹੜਾ ਜਾਰੀ ਕੀਤਾ ਗਿਆ। ਦਿਲਚਸਪੀ ਰੱਖਣ ਵਾਲੇ ਉਮੀਦਵਾਰ ਅਧਿਕਾਰਤ ਵੈਬਸਾਈਟ ਰਾਹੀਂ ਆਨਲਾਈਨ ਅਰਜ਼ੀਆਂ ਦੇ ਸਕਦੇ ਨੇ ਬਈ, ਠੀਕ ਹੈ ਨਾ। ਜਿਹੜੀ ਬਈ ਅਰਜ਼ੀਆਂ ਫਾਰਮ ਜਮ੍ਹਾਂ ਕਰਨ ਦੀ ਆਖਰੀ ਮਿਤੀ ਹੈਗੀ, ਉਹ 29/10/2025 ਹੈ। ਤੇ ਇਹ POST ਬਈ ਆਨਲਾਈਨ ਭਰੀ ਜਾਊਗੀ ਤੇ ਕਿਵੇਂ ਭਰਨੀ ਹੈ ਉਹਦੀ ਆਪਾਂ ਅਲੱਗ ਤੋਂ ਕੋਈ ਵੀਡੀਓ ਬਣਾ ਦਾਂਗੇ। ਫਿਲਹਾਲ ਆਪਾਂ POST ਦੀ ਜਾਣਕਾਰੀ ਲੈਂਦੇ ਹਾਂ। ਚਲੋ ਅੱਗੇ ਚੱਲਦੇ ਹਾਂ ਬਈ ਆਪਾਂ ਇਹਦੇ ਵਿੱਚ ਬਈ। ਹਾਂ, ਆਹ ਦੇਖੋ ਜੀ, ਸਾਰੇ ਪ੍ਰਕਾਰ ਦੀ ਜਾਣਕਾਰੀ ਇੱਥੇ ਮੌਜੂਦ ਹੈ। ਕੰਪਨੀ ਦਾ ਨਾਮ ਹੈ ਜੀ ਇੰਡੀਆ ਪੋਸਟ ਪੇਮੈਂਟ ਬੈਂਕ। ਅਹੁਦੇ ਦਾ ਨਾਮ ਹੈ ਜੀ ਗ੍ਰਾਮੀਣ DAK SEVAK ਕਾਰਜਕਾਰੀ ਤੇ ਪੋਸਟਾਂ ਨੇ ਬਈ ਕੁੱਲ 348। ਪੇ ਸਕੇਲ ਹੈ ਜਿਹੜਾ ਬਈ ਫਿਕਸ ਰੱਖਿਆ ਇਹਨਾਂ ਨੇ, 3,30,000 ਰੁਪਏ ਹੀ ਮਿਲਣਾ, ਠੀਕ ਹੈ, ਫਿਕਸ ਸੈਲਰੀ ਹੈਗੀ। ਤੇ ਯੋਗਤਾ ਬਈ ਕੋਈ ਵੀ ਗ੍ਰੈਜੂਏਟ, ਮਤਲਬ ਕੋਈ ਵੀ ਡਿਗਰੀ ਹੈ, ਜਿਵੇਂ ਤੁਹਾਨੂੰ ਪਹਿਲਾਂ ਹੀ ਸ਼ੁਰੂ 'ਚ ਦੱਸ ਚੁੱਕਿਆ ਵੀ BA, BBA, BCA ਜਾਂ BCom, BSc, ਕੋਈ ਵੀ ਡਿਗਰੀ ਹੈ ਤੁਹਾਡੇ ਕੋਲ, ਤੁਸੀਂ ਇਹ POST ਹੈ ਜਿਹੜੀ ਅਪਲਾਈ ਕਰ ਸਕਦੇ ਹੋ। ਬਸ ਨੰਬਰ ਤੁਹਾਡੇ ਵਧੀਆ ਹੋਣੇ ਚਾਹੀਦੇ ਨੇ ਬਈ, ਕਿਉਂਕਿ ਨੰਬਰਾਂ ਦੇ ਬੇਸ 'ਤੇ ਇਹ ਭਰਤੀ ਹੋਣੀ ਹੈ, ਠੀਕ ਹੈ ਨਾ। ਉਮਰ ਦੀ ਸੀਮਾ ਬਈ ਜਿਹੜੀ 20 ਤੋਂ 35 ਸਾਲ ਹੈ। ਤੇ ਇਹਨਾਂ ਨੂੰ ਬਈ ਜਿਹੜੀ ਭਰਨ ਦੀ ਸ਼ੁਰੂਆਤੀ ਮਿਤੀ ਹੈਗੀ, ਉਹ 9/10/2025 ਤੋਂ ਇਹ ਪੋਸਟਾਂ ਨੇ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ ਬਈ। ਆਖਰੀ ਮਿਤੀ ਬਈ ਇਹਦੀ 29/10/2025 ਹੈ। ਤੇ ਆਹ ਨੀਚੇ ਬਈ ਇਹਨਾਂ ਨੇ ਆਪਣੀ ਵੈਬਸਾਈਟ ਦਿੱਤੀ ਹੈ, ਜਿਹਦੇ ਉੱਤੇ ਜਾ ਕੇ ਤੁਸੀਂ ਇਹ POST ਹੈ ਜਿਹੜੀ ਆਪਣੀ ਅਪਲਾਈ ਕਰ ਸਕਦੇ ਹੋ ਬਈ।
ਤੇ ਹੁਣ ਬਈ ਆਪਾਂ ਨੀਚੇ ਦੇਖ ਲੈਂਦੇ ਹਾਂ ਵੀ ਕਿਹੜੇ ਕਿਹੜੇ ਰਾਜਾਂ ਦੇ ਵਿੱਚ ਇਹ ਪੋਸਟਾਂ ਨੇਗੀਆਂ ਜਿਹੜੀਆਂ ਆਈਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ ਬਈ, ਜਿਵੇਂ ਆਂਧਰਾ ਪ੍ਰਦੇਸ਼ ਹੈ ਨਾ, ਜਿਵੇਂ ਪਿੱਛੇ ਪੋਸਟਾਂ ਦਿੱਤੀਆਂ ਹੋਈਆਂ ਨੇ ਤੇ ਇੱਧਰ ਆਪਣਾ ਸਟੇਟਾਂ ਦਿੱਤੀਆਂ ਹੋਈਆਂ ਵੀ ਕਿਹੜੀ ਸਟੇਟ 'ਚ ਕਿੰਨੀਆਂ ਪੋਸਟਾਂ ਨੇ। ਤੁਸੀਂ ਬਈ ਇਹ ਸਕਰੀਨਸ਼ਾਟ ਲੈ ਲਓ ਜਾਂ ਆਪਣਾ ਇੱਦਾਂ ਹੀ ਨੋਟ ਕਰ ਲਓ। ਜਿਵੇਂ ਅਸਾਮ 'ਚ 12 ਨੇ ਬਈ, ਹੈ ਨਾ, ਬਿਹਾਰ 'ਚ 17, ਛੱਤੀਸਗੜ੍ਹ 'ਚ 9, ਗੁਜਰਾਤ 'ਚ ਇੱਕ POST ਹੈ। ਤੇ ਗੁਜਰਾਤ ਦੇ ਵਿੱਚ ਬਈ ਇੱਕ 29 ਪੋਸਟਾਂ ਨੇਗੀਆਂ ਮੇਨ ਗੁਜਰਾਤ ਦੇ ਵਿੱਚ। ਜਿਹੜਾ ਦਾਦਰਾ ਨਗਰ ਹਵੇਲੀ ਹੈਗਾ ਇੱਕ ਨਾ, ਉੱਥੇ ਇੱਕ POST ਹੈ ਬਈ। ਹਿਮਾਚਲ ਪ੍ਰਦੇਸ਼ 'ਚ ਬਈ 4, ਜੰਮੂ ਕਸ਼ਮੀਰ 'ਚ 3, ਝਾਰਖੰਡ 'ਚ 12, ਕਰਨਾਟਕਾ 'ਚ 19 ਪੋਸਟਾਂ ਨੇ, ਕੇਰਲਾ 'ਚ 6 ਨੇ ਬਈ, ਮੱਧ ਪ੍ਰਦੇਸ਼ 'ਚ 29, ਗੋਆ 'ਚ 1 ਬਈ, ਮਹਾਰਾਸ਼ਟਰ 'ਚ 31, ਅਰੁਣਾਚਲ ਪ੍ਰਦੇਸ਼ 'ਚ ਬਈ 9 ਪੋਸਟਾਂ ਨੇ, ਮਣੀਪੁਰ 'ਚ 4 ਨੇ ਬਈ, ਮੇਘਾਲਿਆ 'ਚ 4 ਨੇ, ਮਿਜ਼ੋਰਮ 'ਚ 2 ਨੇ ਬਈ, ਨਾਗਾਲੈਂਡ 'ਚ 8 ਨੇ, ਤ੍ਰਿਪੁਰਾ 'ਚ 3 ਨੇ, ਉੜੀਸਾ 'ਚ 11 ਨੇ, ਪੰਜਾਬ 'ਚ 15 ਨੇ, ਰਾਜਸਥਾਨ 'ਚ 10 ਨੇ ਬਈ, ਤਾਮਿਲਨਾਡੂ 'ਚ 17, ਤੇਲੰਗਾਨਾ 'ਚ 9 ਨੇ ਬਈ, ਉੱਤਰ ਪ੍ਰਦੇਸ਼ 'ਚ 40, ਉੱਤਰਾਖੰਡ 'ਚ 11, ਸਿੱਕਮ 'ਚ 1 ਬਈ, ਪੱਛਮੀ ਬੰਗਾਲ ਦੇ ਵਿੱਚ 12 ਪੋਸਟਾਂ ਨੇ ਬਈ। ਸੋ ਯੋਗਤਾ ਤੇ ਮਾਪਦੰਡ ਬਈ ਕੀ ਕੀ ਰਹਿਣ ਵਾਲਾ ਹੈ, ਉਹ ਤੁਸੀਂ ਦੇਖ ਲਓ। ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਕਿਸੇ ਵੀ ਯੂਨੀਵਰਸਿਟੀ, ਸੰਸਥਾ, ਬੋਰਡ ਤੋਂ, ਕਿਸੇ ਵੀ ਮਤਲਬ ਸੰਸਥਾ ਤੋਂ ਬੰਦਾ ਗ੍ਰੈਜੂਏਟ ਹੋਣਾ ਜ਼ਰੂਰੀ ਹੈ, ਠੀਕ ਹੈ। ਉਹ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਤੁਹਾਨੂੰ। ਘੱਟੋ ਘੱਟ ਤਜਰਬਾ ਜੇ ਕੋਈ ਵੀ ਨਹੀਂ ਹੈਗਾ ਤੁਹਾਡੇ ਕੋਲੇ, ਫਰੈਸ਼ਰ ਹੋ ਤੁਸੀਂ ਬਿਲਕੁਲ, ਤਾਂ ਵੀ ਇਹ POST ਤੁਸੀਂ ਭਰ ਸਕਦੇ ਹੋ। ਪਰ ਜਿਹੜੀ ਤੁਹਾਡੀ ਡਿਗਰੀ ਹੈ ਬਈ, ਉਹ ਕੰਪਲੀਟ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਬੰਦਾ ਕਰਦਾ ਕਰਦਾ ਵੀ ਭਰ ਸਕਦਾ ਬਈ, ਠੀਕ ਹੈ। ਉਮਰ ਵੀ ਬਈ ਤੁਹਾਨੂੰ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ, ਘੱਟੋ ਘੱਟ 20 ਸਾਲ ਹੋਣੀ ਚਾਹੀਦੀ ਹੈ। ਕਈ ਵਾਰ ਬਈ 18 ਜਾਂ 19 ਸਾਲ ਵਾਲੇ ਬੱਚੇ ਭਰਨ ਲੱਗ ਜਾਂਦੇ ਨੇ, ਉਹਨਾਂ ਦੀ ਇਹ POST ਨਹੀਂ ਭਰੀ ਜਾਣੀ। ਘੱਟੋ ਘੱਟ ਉਮਰ 20 ਸਾਲ ਹੋਣੀ ਚਾਹੀਦੀ ਹੈ, ਵੱਧੋ ਵੱਧ ਬਈ 35 ਸਾਲ। ਤੇ ਜਿਹੜੀ ਬਈ SC BC ਨੂੰ ਜਿਵੇਂ 3 ਸਾਲ ਜਾਂ SC ਨੂੰ 5 ਸਾਲ ਦੀ ਛੂਟ ਹੁੰਦੀ ਹੈ, ਉਹ ਬਈ ਮਿਲੂਗੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤਨਖਾਹ ਆਪਾਂ ਬਈ ਪਹਿਲਾਂ ਹੀ ਦੱਸ ਚੁੱਕੇ ਹਾਂ ਤੁਹਾਨੂੰ। ਤੇ ਹੁਣ ਆਪਾਂ ਜੇਕਰ ਇਹਦੀ ਫੀਸ ਦੀ ਗੱਲ ਕਰੀਏ ਜਿਹੜੀ ਲੱਗਣੀ ਹੈ, ਉਹ 750 ਰੁਪਈਆ ਫੀਸ ਹੈ ਬਈ ਇਹਦੀ, ਠੀਕ ਹੈ। ਆ ਤੁਸੀਂ ਦੇਖ ਹੀ ਸਕਦੇ ਹੋ, ਆਪਣਾ ਸਕਰੀਨ ਦੇ ਉੱਤੇ ਆ ਰਿਹਾ ਹੈ। ਅਰਜੀ ਫੀਸ ਬਈ 750 ਰੁਪਈਆ ਹੈ, ਜਿਹੜੀ ਕੋਈ ਵਾਪਸੀ ਯੋਗ ਨਹੀਂ ਹੈਗੀ, ਮਤਲਬ ਰਿਫੰਡੇਬਲ ਨਹੀਂ ਹੈਗੀ ਇਹ, ਇੱਕ ਵਾਰ ਤੁਸੀਂ ਭਰਤੀ। ਉਮੀਦਵਾਰਾਂ ਨੂੰ ਕਹਿੰਦਾ ਫੀਸਾਂ ਦਾ ਭੁਗਤਾਨ ਕਰਨਾ, ਆਨਲਾਈਨ ਅਰਜੀ ਦੇਣ ਤੋਂ ਪਹਿਲਾਂ ਆਪਣੀ ਯੋਗਤਾ ਯਕੀਨੀ ਬਣਾ ਲੈਣੀ ਚਾਹੀਦੀ ਹੈ ਵੀ ਤੁਸੀਂ ਇਸ POST ਨੂੰ ਭਰਨ ਦੇ ਯੋਗ ਹੈਗੇ ਹੋ ਬਈ, ਹੈ ਨਾ। ਇੱਕ ਵਾਰ ਦਿੱਤੀ ਗਈ ਅਰਜੀ ਕਹਿੰਦਾ ਵਾਪਸ ਨਹੀਂ ਲਿਆ ਜਾ ਸਕੇਗਾ ਤੇ ਇੱਕ ਵਾਰ ਅਦਾ ਕੀਤੀ ਗਈ ਫੀਸ ਕਿਸੇ ਵੀ ਹਾਲਤ ਵਿੱਚ ਵਾਪਸ ਨਹੀਂ ਕੀਤੀ ਜਾਵੇਗੀ ਅਤੇ ਨਾ ਹੀ ਇਸ ਨੂੰ ਭਵਿੱਖ ਵਿੱਚ ਕਿਸੇ ਹੋਰ ਚੋਣ ਪ੍ਰਕਿਰਿਆ ਲਈ ਰਾਖਵਾਂ ਰੱਖਿਆ ਜਾ ਸਕਦਾ, ਠੀਕ ਹੈ ਜੀ। ਸੋ ਹੁਣ ਆਪਾਂ ਕੁਝ ਮਹੱਤਵਪੂਰਨ ਤਰੀਕਾਂ ਦੇ ਉੱਤੇ ਨਿਗਾਹ ਦੁਬਾਰਾ ਮਾਰ ਲੈਂਦੇ ਹਾਂ।
ਸ਼ੁਰੂ ਤਾਂ ਬਈ ਤੁਹਾਨੂੰ ਪਤਾ ਹੀ ਹੈ, POST ਹੋ ਚੁੱਕੀ ਹੈ। ਲਾਸਟ ਡੇਟ ਹੈ ਬਈ ਜਿਹੜੀ ਇਹਦੀ 29/10/2025 ਹੈਗੀ। ਤੇ ਅਰਜੀ ਦੇ ਵੇਰਵਿਆਂ ਨੂੰ ਸੰਪਾਦਿਤ ਕਰਨ ਦੀ ਜਿਹੜੀ ਮੰਨ ਲਾ ਫੀਸਾਂ ਭਰਨ ਦੀ ਲਾ ਲਓ ਜਾਂ ਕੋਈ ਵੀ ਲਾ ਲਓ, ਹੈ ਨਾ, ਉਹ ਵੀ 29/10 ਹੀ ਹੈ ਬਈ। ਇਹ ਤੋਂ ਬਾਅਦ 'ਚ ਕੋਈ ਫੀਸ ਵਗੈਰਾ ਨਹੀਂ ਭਰੀ ਜਾਣੀ। ਤੇ ਜਿਹੜਾ ਇਹਦਾ ਪ੍ਰਿੰਟ ਆਊਟ ਹੈ ਬਈ, ਸਕਰੀਨ ਮਤਲਬ ਸਾਈਟ ਦੇ ਉੱਤੋਂ ਤੁਸੀਂ 13/11 ਤੱਕ ਲੈ ਸਕਦੇ ਹੋ। ਇਸ ਤੋਂ ਬਾਅਦ ਸਾਈਟ ਤੋਂ ਬਈ ਇਹਦਾ ਲਿੰਕ ਚੱਕ ਦਿੱਤਾ ਜਾਊਗਾ। ਫੀਸ ਦਾ ਬਈ ਭੁਗਤਾਨ ਆ ਜਿਹੜਾ 9/10/25 ਤੋਂ 29/10, ਇਹੀ ਤਰੀਕ ਹੈ ਬਈ ਜਿਹੜੀ ਲਾਸਟ ਹੈ ਬਸ, ਹੈ ਨਾ, ਉਦੋਂ ਤੱਕ ਹੀ ਤੁਸੀਂ ਕਰ ਸਕਦੇ ਹੋ। ਚੋਣ ਪ੍ਰਕਿਰਿਆ ਦੀ ਗੱਲ ਕਰੀਏ ਬਈ ਆਪਾਂ ਤਾਂ ਪੜ੍ਹ ਸਕਦੇ ਹੋ ਤੁਸੀਂ, ਪੰਜਾਬੀ ਦੇ ਵਿੱਚ ਆਪਾਂ ਇਹ ਸਾਈਟ ਕੀਤੀ ਹੋਈ ਹੈ। ਮੈਰਿਟ ਸੂਚੀ ਬੈਂਕਿੰਗ ਆਊਟਲੈਟ ਅਨੁਸਾਰ ਕੱਢੀ ਜਾਵੇਗੀ। ਚੋਣ ਗ੍ਰੈਜੂਏਸ਼ਨ ਵਿੱਚ ਪ੍ਰਾਪਤ ਅੰਕਾਂ ਦੇ ਪ੍ਰਤੀਸ਼ਤ ਦੇ ਆਧਾਰ ਤੇ ਕੀਤੀ ਜਾਵੇਗੀ। ਜਿਵੇਂ ਕਿ ਬਈ ਮੈਂ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਹੀ ਵੀ ਗ੍ਰੈਜੂਏਸ਼ਨ ਦੇ ਨੰਬਰਾਂ ਦੇ ਆਧਾਰ ਦੇ ਉੱਤੇ ਇਹ ਭਰਤੀ ਹੈ ਜਿਹੜੀ ਕਰੀ ਜਾਊਗੀ। ਬਾਕੀ ਬਈ ਜੇਕਰ ਕਿਸੇ ਸਾਥੀ ਮੇਰੇ ਵੀਰ ਦੇ ਇੱਕੋ ਜਿਹੇ ਨੰਬਰ ਨੇ ਤਾਂ ਉਹਨਾਂ ਨੂੰ ਜਿਵੇਂ ਮੈਰਿਟ ਨੂੰ ਪਹਿਲ ਹੁੰਦੀ ਹੈ ਬਈ, ਹੈ ਨਾ, ਜਾਂ ਉਮਰ ਵੱਡੀ ਹੈ ਤੁਹਾਡੀ ਤਾਂ ਤੁਹਾਨੂੰ ਪਹਿਲ ਹੈ, ਐਵੇਂ ਦੀ ਸਾਰੀ ਪ੍ਰਕਿਰਿਆ ਜਿਵੇਂ ਹੋਰ ਪੋਸਟਾਂ 'ਚ ਹੁੰਦੀ ਹੈ ਬਈ, ਉਸੇ ਤਰੀਕੇ ਨਾਲ ਇਸ POST ਦਾ ਵੀ ਪ੍ਰਕਿਰਿਆ ਜਿਹੜੀ ਉਹ ਕੀਤੀ ਜਾਊਗੀ। ਆ ਦੇਖੋ ਬਈ, ਜੇਕਰ ਸੇਵਾ ਵਿੱਚ ਸੀਨੀਅਰਤਾ ਵੀ ਇੱਕੋ ਜਿਹੀ ਹੈ ਤਾਂ ਉਮੀਦਵਾਰ ਦੀ ਚੋਣ ਜਨਮ ਮਿਤੀ ਦੇ ਆਧਾਰ ਤੇ ਕੀਤੀ ਜਾਵੇਗੀ। ਆ ਦੇਖੋ, ਆ ਲਿਖਿਆ ਹੋਇਆ ਬਈ, ਠੀਕ ਹੈ। ਤੇ ਇਹ ਚੀਜ਼ ਲਿਖੀ ਹੈ ਬਈ, ਉਮੀਦਵਾਰ ਨੂੰ ਗ੍ਰੈਜੂਏਸ਼ਨ ਵਿੱਚ ਪ੍ਰਾਪਤ ਅੰਕਾਂ ਦਾ ਸਹੀ ਪ੍ਰਤੀਸ਼ਤ ਦਸ਼ਮਲਵ ਦੇ ਦੋ ਸਥਾਨਾਂ ਤੱਕ ਭਰਨਾ ਪਵੇਗਾ। ਜਿਹੜੀ POST ਭਰਨੀ ਹੈ ਬਈ, ਦੋ ਸਥਾਨਾਂ ਤੱਕ ਦਸ਼ਮਲਵ ਲਾ ਕੇ ਆਪਾਂ ਭਰਾਂਗੇ। ਸੋ ਅਰਜੀ ਦੇਣ ਵਾਸਤੇ ਬਈ ਤੁਹਾਨੂੰ ਦੱਸ ਹੀ ਦਿੱਤਾ, ਤੁਸੀਂ ਆ ਇਹਨਾਂ ਦੀ ਸਾਈਟ ਆ ਦੇਖ ਲਓ, ਠੀਕ ਹੈ। ਤੇ ਇਹਦੇ ਤੇ ਜਾ ਕੇ ਬਈ 29/10 ਤੱਕ ਆਪਣੀ ਇਹ POST ਹੈ ਜਿਹੜੀ ਆਨਲਾਈਨ ਕਿਸੇ ਵੀ ਨੇੜੇ ਦੇ ਕੈਫੇ ਤੋਂ ਜਾ ਕੇ ਭਰਵਾ ਸਕਦੇ ਹੋ। ਜੇਕਰ ਤੁਸੀਂ ਸਾਡੇ ਤੋਂ ਇਹ POST ਭਰਵਾਉਣਾ ਚਾਹੁੰਦੇ ਹੋ ਜਾਂ ਕਿਤੋਂ ਵੀ ਭਰਵਾਉਣਾ ਚਾਹੁੰਦੇ ਹੋ ਬਈ, ਤਾਂ ਡਾਕੂਮੈਂਟ ਨੇ ਜਿਹੜੇ ਉਹ ਇੱਕ ਵਾਰ ਨੋਟ ਕਰ ਲਓ। ਤੁਹਾਨੂੰ ਚਾਹੀਦਾ ਹੋਊਗਾ ਜੀ ਆਪਣਾ ਆਧਾਰ ਕਾਰਡ, ਆਪਣੀ ਕਾਸਟ ਸਰਟੀਫਿਕੇਟ, ਠੀਕ ਹੈ, ਗ੍ਰੈਜੂਏਸ਼ਨ ਦਾ ਫਾਈਨਲ ਮਾਰਕਸ਼ੀਟ ਜਿਹਦੇ ਤੇ ਤੁਹਾਡੇ ਨੰਬਰ ਹੁੰਦੇ ਨੇ ਬਈ ਸਾਰੇ ਸਮੈਸਟਰਾਂ ਦੇ, ਤੇ ਆਪਣੀ ਜਾਤੀ ਦਾ ਹੋ ਗਿਆ ਬਈ, ਤੇ ਮਾਰਕਸ਼ੀਟ ਹੋ ਗਈ, ਆਧਾਰ ਕਾਰਡ ਹੋ ਗਿਆ, ਫੋਟੋ ਤੇ ਬਈ ਸਾਈਨ ਹੋ ਗਏ, ਠੀਕ ਹੈ। ਇਹ ਚੀਜ਼ਾਂ ਬਈ ਤੁਹਾਨੂੰ ਲੋੜੀਂਦੀਆਂ ਨੇ। ਤੇ ਹੋਰ ਜ਼ਿਆਦਾ ਬਈ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਚੈਨਲ ਨੂੰ ਬਈ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਅੱਗੇ ਵੀ ਐਵੇਂ ਦੀਆਂ ਪੋਸਟਾਂ ਦੀ ਜਾਣਕਾਰੀ ਆਪਾਂ ਦਿੰਦੇ ਰਹੀਏ। ਨੋਟੀਫਿਕੇਸ਼ਨ ਦਾ ਬਟਨ ਹੈ ਜਿਹੜਾ ਬਈ ਉਹ ਜ਼ਰੂਰ ਦੱਬ ਲਿਓ, ਕਿਉਂਕਿ ਉਸੇ ਤੋਂ ਹੀ ਤੁਹਾਨੂੰ ਆਪਣੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਮਿਲੂਗਾ ਬਈ। ਧੰਨਵਾਦ ਜੀ।